ਸਰਵਾ ਨੂੰ ਸਹਬਤੀ ਨੂੰ ਤਾਰਾ ਸ੍ਰੀ ਮਹੱਲਾ ਪੰਜਵਾ ਤੁਮ ਤਾਂ ਈ ਧਰਮ ਪ੍ਰਤਿ ਪਾਲਨ ਨਾਇਕ ਖਸਵਾ ਦਾ ਸ੍ਰੀ ਠਾਕ ਪ੍ਰਤਪਾਲਕ ਨਾਇ ਮੁਖਸਮਹਮਾਰ ਨਮਕ ਦੇਵ ਕ੍ਰਿਤੋ ਬਹਿ ਪ੍ਰਤਪਾਲਕ ਹਮ ਬਾਰ ਤੁਮਰੇ ਭਾਰੇ ਜੇ ਵਾਰੀ ਗਤਵਣ ਗੁਣ ਕਹੀਏ ਅਗ ਤੇ ਪਤੀ ਸਭ ਦਾ ਹੋ ਅਮੇ ਅਗਿਆਰ ਅਲਪ ਮਤ ਤਰੀ ਤਮੇ ਆਪੜ ਮਰਦ ਰਖਾ ਤੁਮਰੀ ਸਰਦ ਤੁਮਰੀ ਅਸਾ ਤੁਮੇ ਪੂਰਾ ਕਰਨਾ ਹਰੂ ਅੱਲਾ ਨਾਮਿਕ ਕਰਕੇ ਗੁਲੇ تمہاری ਸਰਣ تمہاری ਅਸਾ ਹਾਲੁ ਦੇ ਅੰਨਾ ਨਾਨਕ ਕਰਤੇ ਗੁਲੇ ਤੁਹਾਡੀ ਗੁਲੀ ਦਾ ਸਲਸਾ ਵਾਹਿਗੁਰੂ ਵਾਹਿਗੁਰੂ ਫਤ